ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਨੇਰ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਜੀਰਾ। ਇਹਨਾਂ ਵੀਰੋ ਪਹਿਲੀ ਵੀਡੀਓ ਬਣਾਉਣ ਲੱਗੇ ਜੀ ਆਪਾਂ, ਕੋਈ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਜੀ। ਤੇ ਨਾਲ ਵੀਰੇ ਡੇਅਰੀ ਫਾਰਮ ਹੈ ਜੀ, ਤੇ ਇੱਕੋ ਗਾਂ ਸੇਲ ਆ, ਤੇ ਵੀਰੋ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਵੀਰੇ ਦਾ।
ਚਲੋ ਬਾਹਰ ਦਾ ਆਪਾਂ ਕਰਦੇ ਨਹੀਂ ਹਨਾ ਜੀ, ਘਰ ਦੇ ਪਸ਼ੂ ਨੇ।
ਨਹੀਂ ਜੀ ਨਹੀਂ, ਆਪਣਾ ਤਾਂ ਦੁੱਧ ਦਾ ਕੰਮ ਵੀਰੇ ਆਪਣਾ ਤਾਂ ਕੰਮ।
ਤੇ ਬਾਈ ਜੀ ਕਿੰਨੀਆਂ ਗਾਵਾਂ ਟੋਟਲ ਅੰਦਰ?
ਟੋਟਲ ਹੈਗੇ ਵੀਰੇ ਪੱਚੀ ਕੁ ਨਗ ਆਪਣੇ ਕੋਲੇ, ਦਸ ਗਿਆਰਾਂ ਗਾਵਾਂ ਦੁੱਧ ਤੇ ਚੱਲਦੀਆਂ, ਬਾਕੀ ਗੱਬਣ ਵੈੜਾਂ ਵੂੜਾਂ ਨਾਲ।
ਅੱਛਾ ਪੱਚੀ। ਹਾਂਜੀ ਹਾਂਜੀ। ਇਹ ਘਰੋਂ ਤਿਆਰ ਕੀਤੀ ਸਾਰੀਆਂ?
ਹਾਂਜੀ ਹਾਂ, ਕਰੋ। ਇੱਕ ਗਾਂ ਤੋਂ ਸਾਰੇ ਤਿਆਰ ਕੀਤੇ।
ਅੱਛਾ ਇੱਕ ਗਾਂ ਤਿਆਰ।
ਦੋ ਹਜ਼ਾਰ ਵੀਹ ਦੇ ਵਿੱਚ ਇੱਕ ਗਾਂ ਸੀਗੀ ਆਪਣੀ, ਤੇ ਕੁਛ ਮਹਾ ਉਹ ਖਰੀਦ ਲਈਆਂ, ਬੱਚੇ ਖਰੀਦ ਲਏ ਕੁਛ ਉਹਦੇ ਤੋਂ ਗਾਂ ਬਸ।
ਅੱਛਾ ਠੀਕ ਆ। ਹਾਂਜੀ, ਮਿਹਨਤ ਮਿਹਨਤ ਦੇ ਨਾਲ ਆ ਨਾ ਜੀ ਬਾਈ ਜੀ।
ਹਾਂਜੀ,
ਹਾਂ ਚਲੋ ਐਂ ਹੀ ਹੈ ਬਾਈ ਜੀ। ਤੇ ਬਾਈ ਜੀ ਕੀ ਰੇਟ ਜਾਂਦਾ ਫਿਰ ਦੁੱਧ?
ਦੁੱਧ ਜਾਂਦਾ ਵੀਰੇ ਆਪਣਾ ਪੰਤਾਲੀ ਰੁਪਏ।
ਠੀਕ ਹੈ। ਨੈਸਲੇ ਨੂੰ ਜਾਂਦਾ?
ਨਹੀਂ, ਪ੍ਰਾਈਵੇਟ ਘਰਾਂ ਦੇ ਵਿੱਚੋਂ ਲੈ ਜਾਂਦੇ ਵੀਰੇ, ਪੀਣ ਵਾਲੇ ਪੀਣ ਵਾਲੇ ਲੈ।
ਪ੍ਰਾਈਵੇਟ ਜੀ। ਅੱਛਾ ਇੱਥੋਂ ਹੀ ਲੈ ਜਾਂਦੇ। ਠੀਕ ਹੈ ਜੀ, ਵਧੀਆ। ਚਲੋ ਇੱਕੋ ਗਾਂ ਸੇਲ ਹੈ ਜੀ।
ਹੂੰ। ਹਾਂਜੀ ਹਾਂ, ਇੱਕੋ ਹੀ।
ਤੇ ਬਾਈ ਜੀ ਗੱਭਣ ਹੈ ਜੀ ਇਹ?
ਹਾਂਜੀ ਹਾਂ, ਗੱਭਣ ਜੀ।
ਤੇ ਕਿੰਨੇ ਟਾਈਮ ਲੈਂਦੀ ਹੈ ਜੀ?
ਇਹਦੇ ਨੌ ਤਰੀਕ ਨੂੰ ਦਿਨ ਪੂਰੇ ਵੀਰੇ।
ਅੱਛਾ ਆਹ ਨੌ ਤਰੀਕ ਨੂੰ।
ਹਾਂਜੀ।
ਇਹ ਘਰ ਦੀ ਆਪਣੀ ਬੱਚੀ ਦੀ?
ਨਹੀਂ, ਇਹ ਨਾ ਮੰਨ ਲਓ ਆਈ ਆਪਣੀ ਰਿਸ਼ਤੇਦਾਰੀ ਚੋਂ, ਉਹ ਸਾਰੇ ਚਲੇ ਗਏ ਮਤਲਬ ਨਿਊਜ਼ੀਲੈਂਡ, ਇਹ ਬੱਚਾ ਆ ਗਿਆ ਸੀ ਆਪਣੇ ਕੋਲੇ, ਇਹ ਅਮਾਨਤ ਹੀ ਆ ਉਹਨਾਂ ਦੀ ਆਪਣੇ ਕੋਲੇ।
ਅੱਛਾ ਹਾਂਜੀ ਠੀਕ ਆ। ਅੱਛਾ ਮਾਨ ਦੀ ਆ, ਠੀਕ ਹੈ।
ਹਾਂ ਹਾਂ, ਆਪਾਂ ਤਾਂ ਉਹਨਾਂ ਨੂੰ ਪੈਸੇ ਵੱਟ ਕੇ ਸਾਂਭਤੀ ਆ ਤੇ ਪੈਸੇ ਵੱਟ ਕੇ ਦੇ ਦੇ।
ਬਿਲਕੁਲ ਜੀ ਬਿਲਕੁਲ। ਤੇ ਸਹੀ ਟਾਈਮ ਕਿੰਨਾ ਲੈ ਜਾਓ ਜੀ?
ਕੋਈ ਲਿਜਾਊਗੀ ਵੀਰੇ ਹਜੇ ਪੰਜ ਚਾਰ ਦਿਨ ਉੱਪਰ ਵੀ ਲਿਜਾ ਸਕਦੀ ਆ।
ਪੰਜ ਚਾਰ ਦਿਨ ਲੈ ਜਾਓ ਨਾ। ਹੂੰ ਉਹ ਬਿਲਕੁਲ ਸੀਲ ਠੰਡੀ।
ਹਾਂਜੀ ਹਾਂ, ਬਿਲਕੁਲ ਜਿਵੇਂ ਮਰਜ਼ੀ, ਕੋਈ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ ਕੋਈ।
ਠੀਕ ਬਿਲਕੁਲ ਬਿਲਕੁਲ ਜੀ। ਹੂੰ ਤੇ ਖੋਲੀਏ ਜੀ?
ਹਾਂਜੀ ਹਾਂ,
ਖੋਲੋ। ਲਓ ਜੀ ਵੇਖੋ ਕਰਾਂ ਦੇ ਪਹਿਲਾ ਸੂਆ। ਤੇ ਦੰਦਾਂ ਵਿੱਚ ਹੀ ਹੋਊ ਬਾਈ ਜੀ?
ਚਾਰ ਦੰਦ ਆ ਵੀਰੇ।
ਚਾਰ ਦੰਦ ਵੈੜ ਵੇਖੋ, ਐ ਰਾਜੀ ਬਾਜੀ ਪੂਰੀ ਜੀ। ਬਸ ਠੀਕ ਹੈ। ਨਹੀਂ ਨਹੀਂ ਆ ਜਾਓ ਆ ਜਾਓ ਵਧੀਆ ਆ ਜਾਓ। ਅਚਾਰ ਹੀ ਪਾਣੇ ਜੀ ਫਿਰ?
ਹਾਂਜੀ, ਚਾਰ ਸਾਈ ਲਈ ਦੀ ਜਾ।
ਬੰਦ ਬੰਦ। ਹਾਂਜੀ ਬੋਲੋ ਜੀ, ਕੀਮਤ ਦੀ?
ਹਾਂਜੀ, ਕੀਮਤ ਵੀਰੇ ਲੈਣ ਦੇਣ ਵਾਲੀ ਗੱਲ ਹੀ ਕਰਾਂਗੇ ਆਪਾਂ ਫਿਰ, ਆਪਾਂ ਤਰੇਹਠ ਹਜ਼ਾਰ ਰੁਪਏ ਦੀ ਕਰ।
ਬਿਲਕੁਲ ਲੈ ਹਾਂਜੀ ਤਰੇਹਠ ਹਜ਼ਾਰ ਦੀ।
ਹਾਂਜੀ, ਉਹ ਕੋਈ ਗੱਲ ਨਹੀਂ, ਮਾਨਤਾਨ ਕਰ ਦਿਆਂਗੇ, ਤਾਂ ਸੌ ਪਾ ਕੇ ਤਾਂ ਗੱਲ ਬਣਦੀ ਨਹੀਂ।
ਬਾਕੀ ਛੋਟ ਛਾਟ ਕਰ ਦਿਓ ਮੌਕੇ ਤੇ। ਚਲੋ ਨੰਬਰ ਦਿਓ। ਬਿਲਕੁਲ।
ਹਾਂਜੀ,
ਨੰਬਰ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨੰਬਰ ਐਡਰੈਸ ਆਪਣਾ ਹੈਗਾ ਜੀ ਪਿੰਡ ਸਨੇਰ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਹਾਂਜੀ ਠੀਕ ਹੈ
ਜੀਰਾ ਤਲਵੰਡੀ ਹਾਈਵੇ ਦੇ ਨੇੜੇ, ਬਾਬੇ ਕੇ ਯਾਰਾ ਪੀਰ ਗੁਰਦੁਆਰੇ ਦੇ ਨੇੜੇ ਆਪਣਾ ਘਰ ਆ, ਜੇ ਵੀ ਕਿਸੇ ਵੀਰ ਨੇ ਆਉਣਾ ਹੋਵੇ।
ਠੀਕ ਹੈ। ਤੇ ਨੰਬਰ ਬੋਲ ਦਿਓ।
ਨਵਾਂ ਲੈ ਲੈ ਨੰਬਰ।
ਨਹੀਂ, ਨੰਬਰ ਨੰਬਰ ਨਾ ਸਪੈਸ਼ਲ ਹੀ ਇਸ ਕੰਮ ਤੇ ਮੰਨ ਲਓ ਵੀ ਜਦੋਂ।
ਰਹਿਣ ਨੂੰ ਕੋਈ ਸਕਰੀਨ ਤੇ ਚਲਾ ਦਾਂ, ਕੋਈ ਨਹੀਂ, ਸਕਰੀਨ ਤੇ ਪਾ ਦਾਂ ਚੇਤੇ, ਠੀਕ ਹੈ ਨਾ ਜੀ?
ਹਾਂਜੀ,
ਕੋਈ ਨਹੀਂ, ਚਲੋ ਕੋਈ ਕੋਈ ਗੱਲ ਨਹੀਂ।
ਨਹੀਂ ਜੀ, ਯਾਦ ਨਹੀਂ, ਇੱਕ ਮਿੰਟ ਦੇ ਦਿੰਨੇ ਨੰਬਰ।
ਬਾਕੀ ਮੇਰਾ ਵੀਰ, ਹਾਂਜੀ
ਨਾ ਉਹ ਨਾ ਇਸ ਨੰਬਰ ਤੇ ਪ੍ਰੋਬਲਮ ਆਉਂਦੀ ਮੁੜ ਕੇ ਯਾਰ, ਫੋਨ ਵਾਲੇ ਆਉਂਦੇ ਨੇ, ਉਹ ਨੰਬਰ ਬੰਦ ਕਰਕੇ ਰੱਖ ਦਈਦਾ ਬਾਅਦ ਚ।
ਹਾਂ, ਚਲੋ ਕੋਈ ਨਹੀਂ। ਬਾਕੀ ਮੇਰਾ ਵੀਰ ਇੱਥੇ ਆਓ ਔਰ ਚੈੱਕ ਕਰਕੇ ਲੈ ਕੇ ਜਾ, ਹਨਾ ਜੀ?
ਹਾਂਜੀ ਹਾਂ, ਉਹਦੀ ਤਸੱਲੀ ਕਰੇ ਵੀਰੇ, ਜਿਵੇਂ ਮਰਜ਼ੀ ਆ ਕੇ ਖੁੱਲ ਕੇ ਉਹਦੀ ਤਸੱਲੀ ਕਰੋ।
ਬਿਲਕੁਲ ਠੀਕ। ਚਲੋ ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂ, ਸਤਿ ਸ਼੍ਰੀ।